ਬਟਾਲਾ ਦੀ ਟ੍ਰੈਫਿਕ ਪੁਲਿਸ ਨੇ ਬਟਾਲਾ ਦੀ ਟ੍ਰੈਫਿਕ ਪੁਲਿਸ ਨੇ ਬਟਾਲਾ ਦੇ ਮੇਨ ਗਾਂਧੀ ਚੌਂਕ ਵਿੱਚ ਈ ਰਿਕਸ਼ੇ ਵਾਲਿਆਂ ਨੂੰ ਕਰ ਲਿਆ ਇਕੱਠਾ ਮੌਕੇ ਤੇ ਰਿਕਸ਼ੇ ਵਾਲਿਆਂ ਕੋਲ ਨਾ ਤੇ ਕੋਈ ਲਾਇਸੈਂਸ ਨਾ ਆਰ ਸੀ ਕੁਝ ਵੀ ਨਹੀਂ ਮਿਲਿਆ ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਨੇ ਮੰਨਿਆ ਕਿ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਨਸ਼ੇ ਵੀ ਕਰਦੇ ਹਨ ਤੇ ਨਾਲ ਹੀ ਸਾਡੇ ਬਹੁਤ ਸਾਰੇ ਲੋਕਾਂ ਕੋਲ ਨਾ ਤਾਂ ਲਾਇਸੈਂਸ ਹੈ ਨਾ ਆਰ ਸੀ ਅਤੇ ਨਾ ਹੀ ਕਿਸੇ ਕੋਲ ਤਜਰਬਾ ਹੈ ਫਿਰ ਵੀ ਕੁਝ ਲੋਕ ਕਾਨੂੰਨ ਦੀ ਉਲੰਘਣਾ ਕਰਕੇ 릭ਸ਼ੇ ਚਲਾ ਰਹੇ ਆ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਕਿ ਸਾਰੇ ਲੋਕ ਲਾਇਸੈਂਸ ਬਣਾਓ ਤੇ ਤਜਰਬਾ ਵੀ ਹਾਸਲ ਕਰੋ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਮੁਖੀ ਇੰਸਪੈਕਟਰ ਸੁਰੇਂਦਰ ਸਿੰਘ ਨੇ ਕਿਹਾ ਕਿ ਲਿਖਤੀ ਪੜਤੀ ਇਹਨਾਂ ਨੂੰ ਅਫਸਰਾਂ ਦੀ ਆਗਿਆ ਦੇ ਨਾਲ ਅੱਜ ਛੱਡਾਂਗੇ ਨਹੀਂ ਤੇ ਇਹਨਾਂ ਨੂੰ ਬੰਦ ਕਰ ਦਵਾਂਗੇ ਕਿਉਂਕਿ ਇਹ ਪੂਰੀ ਤਰ੍ਹਾਂ ਨਾਲ ਪਟਾਲੇ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਨੇ ਇਹਨਾਂ 'ਚ ਬਹੁਤ ਸਾਰੇ ਲੋਕ ਅਜੇ ਨੇ ਜਿਨ੍ਹਾਂ ਕੋ ਕੋਈ ਦਸਤਾਵੇਜ਼ ਨਹੀਂ ਨਸ਼ਾ ਵੀ ਕਰਦੇ ਨੇ ਜਿਹੜਾ ਕੋਈ ਸਾਡੇ ਕਾਬੂ ਆ ਜਾਂਦਾ ਉੱਤੇ ਚਲਾਨ ਵੀ ਕਰਦੇ ਹਾਂ ਪਰ ਮਿੰਨਾ ਪਰ ਹੁਣ ਇਸ ਵਾਰ ਉਹਨਾਂ ਨੂੰ ਬਿਨਾਂ ਲਿਖਤ ਤੇ ਛੱਡਿਆ ਨਹੀਂ ਜਾਵੇਗਾ ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਕਸ਼ਾ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਬੜੀ ਭਰਮਾਰ ਹੋ ਗਈ ਆ ਉਹ ਬਿਨਾਂ ਹੀ ਦਿਮਾਗ ਤੋਂ ਚਲਾਈ ਜਾਂਦੇ ਨੇ ਜੀ ਇਹ ਨਾ ਅਗੇ ਵੇਂਦੇ ਨੇ ਨਾ ਸੱਜੇ ਵੇਂਦੇ ਨੇ ਖੱਬੇ ਵੇਂਦੇ ਆ ਤੇ ਇਹਨਾਂ ਨੇ ਬਹੁਤ ਮਤਲਬਾਤ ਚੁੱਕੀ ਹੈ ਸ਼ਹਿਰ ਦੇ ਵਿੱਚ ਨੰਬਰ ਇਹਨਾਂ ਨੇ ਕਿਹਨੇ ਲਾਇਸੈਂਸ ਕਿਹ ਕੋਈ ਨਹੀਂ ਕਿਹਨੇ ਆਰਸੀ ਨਹੀਂ ਬਣਾਈ ਔਰ ਅੱਜ ਉਹਨਾਂ ਨੇ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਜਮਾਤ ਨੰਬਰ ਨਹੀਂ ਲੱਗੇ ਪਬਲਿਕ ਇਸ ਗੱਲ ਤੋਂ ਤੇ ਖੁਸ਼ ਹੋਆ ਕਿ ਕਾਰਵਾਈ ਹੋ ਰਹੀ ਹੈ ਨਹੀਂ ਜੀ ਦੂਸਰੇ ਪਾਸੇ ਜੇ ਯੂਨੀਅਨ ਦੀ ਗੱਲ ਕੀਤੀ ਜੇ ਫਿਰ ਯੂਨੀਅਨ ਆਪ ਬਣਦੀ ਆ ਕਿ ਸ਼ਾਇਦ 90% ਹੀ ਲੋਕ ਇਹੋ ਜਿਹੇ ਆ ਨਾ ਤੇ ਉਹਨਾਂ ਨੇ ਟ੍ਰੈਫਿਕ ਨਿਯਮ ਦਾ ਪਤਾ ਨਾ ਲਾਇਸੈਂਸ ਈਵਨ ਦਨ ਕਿ ਹੈ ਡਿਕੈਪ ਔਰ ਨਿਸ਼ੇੜੀ ਵੀ ਨਹੀਂ ਅਇਤਰਾ ਹੀ ਵਿਖੋ ਜਿਹੜਾ ਸੱਚ ਹੈ ਸਾਰੇ ਦੇ ਸਾਹਮਣੇ ਉਹ ਮੰਨਣੇ ਪੈਣਾ ਇਹ ਸਾਰੇ ਆਪਣੇ ਆਪ ਦੇ ਧਿਆਨ ਮਾਰਨ ਵੀ ਕੀ ਕਰਨ ਲਏ ਆ ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦੇ ਆ ਰੋਕਦੇ ਆ ਦੌੜ ਜੰਮੇ ਨੇ ਮਤਲਬ ਇਹ ਗੱਲ ਨਹੀਂ ਗਈ ਠੀਕ ਹੈ ਨਹੀਂ ਗਈ ਚੱਲਣੀ ਬਹੁਤ ਲੋਕ ਨੇ ਛੇੜੀ ਇਹਦੇ ਚ ਦੇਖੋ ਇਹ ਤਨੀ ਮੈਂ ਕਹ ਸਕਦਾ ਕਿ ਕਿੰਨੇ ਨੇ ਛੇੜੀ ਨੇ ਪਰ ਧਿਆਨ ਰੱਖੀਦਾ ਜੇ ਕੋਈ ਨੈਸ਼ਨ ਰੱਖਿਆ ਕੀਤਾ ਜਾਪਦਾ ਤੇ ਉਹਨੂੰ ਧਿਰ ਕੇ ਤੇ ਤਾਂ ਗਰੀਦਾ ਕੀ ਲੱਗਦਾ ਇਹ ਜਿਹੜੇ ਲੋਕ ਪ੍ਰੋਫੈਸ਼ਨਲ ਡਰਾਈਵਰਸ ਨੇ ਕਿ ਜਾਂ ਫਿਰ ਤੇ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨੇ ਇਹਨਾਂ ਕੋਲ ਲਾਇਸੈਂਸੀ ਅੱਧੇ ਕੋ ਦਿਹ ਨਹੀਂ ਕਿ ਉਹ ਬਿਰਲੇ ਬੰਦੇ ਕੋ ਹੋ ਗਿਆ ਇਹਨਾਂ ਨੂੰ ਅੱਜ ਦੱਸਦਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰ ਨਾਲ ਗੱਲ ਕਰਕੇ ਤੇ ਫਿਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦੇਾਂਗਾ ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੇ ਰਸੀਦਾ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵੀ ਕੱਲੇ ਨਾਲ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ ਯੂਨੀਅਨ ਦੇ ਪ੍ਰਧਾਨ ਸੱਜੇ ਹੱਥ ਖੜੇ ਆ ਇਹ ਗੱਲ ਤੁਹਾਡਾ ਨਾਲ 6 ਮਹੀਨੇ ਪਹਿਲਾਂ ਵੀ ਕਰਕੇ ਗਏ ਇਹ ਬੇਰੋਲ ਇਹ ਜਾਣਣ ਵੀ ਕਿ ਉਹ ਝੂਠ ਮਾਰਦੇ ਨੇ ਤੇ ਸੱਚ ਦੇ ਖੜੇ ਆ ਅਬਦੁੱਲ ਵੀ ਦੱਸਿਆ ਇਹ ਸਾਡੀ ਹੋਈ ਗੱਲ ਹੈ ਚਲੋ ਅਸੀਂ ਮਾਨ ਕਰਨੇ ਆ ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ ਪਰ ਇਹ ਇਹ ਇੰਨਾ ਕੀ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ ਇਹਨੇ ਵੀ ਕਿਸਦਾ ਨਿਸ਼ਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਇਦਾਂ ਵਧੀਆ ਨਹੀਂ ਗੱਲ ਹੈ ਆਮ ਤੌਰ ਤੇ ਈ ਰਿਕਸ਼ਾ ਦੇ ਐਕਸੀਡੈਂਟ ਸੁਣਨ ਨੂੰ ਮਿਲਦਾ ਵਾ ਕਿਉਂ ਤੇ ਮਤਬੁੱਦੀ ਆਈ ਇਹਨਾਂ ਦੀ ਬੱਚੇ 40 50% ਬੰਦੇ ਜਿਨ੍ਹਾਂ ਕੋਲ ਲਾਇਸੈਂਸੀਆਂ ਨਹੀਂ ਜਿਨ੍ਹਾਂ ਨੂੰ ਡਰਾਈਵਿੰਗ ਦਾ ਪਤਾ ਹੀ ਨਹੀਂ ਇੱਕ ਦਿਨ ਮੈਂ ਇੱਕ ਵੇਖਿਆ ਉਹ ਚੁੱਕ ਕੇ ਪਤਾ ਲੱਗਾ ਕਿ ਉਹ ਘਰ ਦੇ ਉਹਨੇ ਮੈਨੂੰ ਉੱਤੇ ਬਿਠਾ ਦਿੰਦੇ ਨੇ ਥੱਲੇ ਹੋਰ ਧਰ ਨਹੀਂ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਖਸ਼ਾ ਚਲਾਉਂਦਾ ਕਿ ਸ਼ਹਿਰ ਚ ਪਰ ਮੈਨੂੰ ਇਹ ਨਹੀਂ ਕਲੀਅਰ ਹੈ ਵੀ ਸਾਡੇ ਸ਼ਹਿਰ ਚ ਕੀ ਹੋਰ ਕਿਤੇ ਆ ਉਹ ਨਹੀਂ ਕਰਨ ਦੇ ਫਿਰ ਉਹਨੇ ਨਹੀਂ ਰੋਕਿਆ ਕਿ ਵੀ ਇਹ ਕੰਮ ਨਾ ਕਰ ਹੁਣ ਇਹਨਾਂ ਨੂੰ ਸਮਝਾਤਾ ਗਿਆ ਸਮਝਾਤਾ ਮੈਨੂੰ ਬੜੀ ਵਾਰੀ ਪਰ ਸਿਰੇ ਕੱਟ ਕਰਦੇ ਆ ਨਹੀਂ ਕਰਮ ਦੇ ਨਹੀਂ ਦੇਖੋ ਜੀ ਹੁਣ ਕਰਨੇ ਤੋਂ ਪਹਿਲੇ ਜਾਂ ਨਾ ਕਰਨ ਦੇ ਫਿਰ ਜਾ ਚ ਕਰਾਉਣ ਦੀ ਕਰਾ ਲਈਆਂ ਆ ਦਵਾਈ ਦਰ ਪ੍ਰਾਣੀ ਹੋ ਗਏ ਗੁਰਵਿੰਦਰ ਸਿੰਘ ਜੀ ਆਟੋ ਜੂਨੀਅਰ ਪ੍ਰਧਾਨਾ ਜੀ ਅੱਜ ਕਿੰਨੇ ਆਟੋ ਰੁਕੇ ਗਏ ਅੱਜ ਘੱਟੋ ਘੱਟ ਲਗਭਗ ਸੇਰੇ ਵੀ 50 ਲਗਭਗ ਗੱਡੀਆਂ ਫੜੀਆਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ ਕਈਆਂ ਦੇ ਹੈਗੇ ਆ ਉਹਨਾਂ ਨੇ ਘਰ ਲਾ ਕੇ ਰੱਖੀਆਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ 8 ਜੋੜ ਕੇ ਟਾਈਮ ਲੈ ਲੈਣੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਸੀਆਂ ਬਣਾਓ ਹਾਂਜੀ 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 ਤੁਹਾਡਾ ਕੋ ਆਪਣੇ ਕੋ ਲਾਇਸੈਂਸ ਹੈ ਹਾਂਜੀ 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 ਆਰਸੀ ਹੈ ਹਾਂਜੀ ਇਹ ਦੱਸੋ ਜਿਹੜੇ ਤੁਹਾਡੇ ਜਿੰਨੇ ਵੀ ਇੱਥੇ ਆਟੋ ਚੱਲਦੇ 500 ਦੇ ਕਰੀਬ ਚੱਲਦਾ ਲਗਭਗ 500 ਸਾਰੇ ਫਿੱਟ ਨੇ ਨਹੀਂ ਜੀ ਕੀ ਹੈ ਨਾ ਕਈ ਹੈਂਡੀਕੈਪਸਰ ਕਈਆਂ ਦੇ ਹੱਥ ਨਹੀਂ ਮੁੜਦੇ ਉਹ ਸਵਾਰੀਆਂ ਲੈ ਚ ਉਹਨਾਂ ਨੂੰ ਕੀ ਕਹੀਏ ਫਿਰ ਅਸੀਂ ਤੇ ਕਹਿੰਦੇ ਆ ਜੇ ਅਸੀਂ ਕਹਿੰਦੇ ਸਾਡੀ ਗੱਲ ਪੈਂਦੀ ਅੱਗੋਂ ਸਰ ਉਹ ਨੰਬਰ ਨੰਬਰ ਕਰ ਲਈ ਲਾਏ ਦੇ ਨਹੀਂ ਜਿਹੜੇ ਜਿਹੜੇ ਨੰਬਰ ਪ੍ਰੀ ਵਿਲਰ ਨੂੰ ਨਹੀਂ ਹੈਗੀ ਕੀ ਨੂੰ ਉਹ ਲਾ ਕੇ ਰੱਖੇ ਵੀ ਉਹਨਾਂ ਨੂੰ ਪਤਾ ਚਲਾ ਨ ਹੋ ਜਾਂਦੀ ਆ ਉਹ ਚਲਾ ਕੇ ਰੱਖੇ ਸ਼ਹਿਰ ਦੇ ਵਿੱਚੋਂ ਇਹਦੇ ਜਿਗ ਤਵਾ ਕੇ ਖਾਣਾ ਇੱਕ ਬੰਦੇ ਨੇ ਨਹੀਂ ਖਾਣਾ ਇਹ ਰੋਜ਼ਗਾਰ ਲਗਭਗ 4-500 ਬੰਦੇ ਦਾ ਰੋਜ਼ਗਾਰ ਆ ਜੀ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੀ ਮੰਨਦੇ ਆ ਅਸੀਂ ਕੋਈ ਖੁਦ ਗਿਆ ਪ੍ਰਸ਼ਾਸਨ ਨੂੰ 500 ਚ ਕਿੰਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ ਲੱਗਭਗ 500 ਦੇ ਵਿੱਚੋਂ 100-200 ਨੂੰ ਪਤਾ ਦੋ ਤਿੰਨ ਨੂੰ ਪਤਾ ਨਹੀਂ ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ ਗੱਡੀ ਆਦਿ ਚ ਖਲਾ ਇੱਕ ਅੱਗੇ ਖੜੀ ਇੱਕ ਪਿਛੇ ਠੋਕ ਦਿੰਦੇ ਆ ਉਹਦੇ ਪਿਛੇ ਠੋਕ ਦਿੰਦੇ ਆ ਆਮਸਰ ਰੋਡ ਤੇ ਗੱਡੀਆਂ 20 30 ਚੱਲਣੀਆਂ ਨੈਰੂ ਗੇਟ ਚ ਲੰਨੀਆਂ ਸਰਕਾਰੀ ਉਹ ਬੱਸ ਵੀ ਉਹ ਪਹਿਲੇ ਹੀ ਜਾਂਦੇ ਯੂਨੀਅਨ ਦੇ ਮੈਂਬਰ ਕਿ ਉਹ ਚਲਵਾਉਂਦੇ ਨਹੀਂ ਪੈਸੇ ਤਾਂ ਦੇਖ ਦੇਖੋ ਹੁਣ ਜਾਈ ਖਰਚਾ ਵੀ ਕਰਨਾ ਕੋਈ ਕੇਸ ਰੋਣਾ ਕੋਈ ਕਿੱਥੇ ਕਰ ਰਹੀ ਹੈ ਉਹ ਕੋਈ ਆਪਣੇ ਜੇਬ ਚੋਂ ਲਾਏਗਾ ਪ੍ਰਸ਼ਾਸਨ ਕੀ ਕਰ ਰਿਹਾ ਪ੍ਰਸ਼ਾਸਨ ਚਲਾਨ ਕਰਨ ਦਿਆ ਜੀ ਹੁਣ ਕੱਲ ਚਲਾਨ ਕੀਤੇ ਉਹਨਾਂ ਨੇ ਵੀ ਇਹ ਕਹਿਣ ਦੇ ਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ ਕੁਝ ਸਾਡੇ ਯੂਨੀਅਨ ਦੇ ਮੈਂਬਰ ਤੋਂ ਇਲਾਵਾ ਜਿਹੜੇ ਮੈਂਬਰ ਨੇ ਉਹ ਵੀ ਦੋਸ਼ ਲਾਉਂਦੇ ਕਿ ਯੂਨੀਅਨ ਵਾਲੇ ਸਾਡੇ ਨਾਲ ੱੱਕਾ ਕਰਦੇ ਅਜੀ ਅਸੀਂ ਉੱਥੇ ਗੱਡੀ ਲਾਉਂਦੇ ਆ ਸਾਨੂੰ ਮਾਰਕਟਾਈ ਵੀ ਕਰਦੇ ਮਾਰਕਟਾਈ ਕਿਹੇ ਦੀ ਕਰਤੀ ਸਾਰੇ ਵੇਚ ਦਿਓ ਜੇ ਨੂੰ ਗਲਤ ਕੋ ਗੱਡੀ ਲਾਏਗਾ ਹੁਣ ਇੱਕ ਗੱਡੀ ਅੱਗੇ ਲੱਗੀ ਹੈ ਕੱਢ ਚਲਾ ਦਿਓ ਉਹ ਰਾਹ ਜਾਮ ਹੋਏ ਨਾ ਇਹਨਾਂ ਨੇ ਸਵਾਲੀ ਲੈ ਕੇ ਤੁਰ ਪੜਾ ਗੱਲ ਸਾਡੀ ਪੈਈ ਨਹੀਂ ਕਈਆਂ ਦਾ ਸਮਾਨ ਸਮਾਨ ਗੱਤ ਸਾਡੀ ਯੂਨੀਅਨ ਦੇ ਵਿੱਚ ਸਿਰ 4-4 ਲੱਖ ਦਾ ਸੋਨਾ ਹੈ ਆਪੋ ਆਪਣੇ ਲੋਕਾਂ ਨੂੰ ਬੜੀਆਂ ਅਹੀਂ ਇਹਨਾਂ ਨੇ ਕਿੰਨਾ ਟਾਈਮ ਲਾ ਲਿਆ ਨੇ ਇਹ 10 ਦਿਨ ਦਾ ਜਾਂ ਆਪ ਜਾਨ ਟਾਈਮ ਦਿਓ ਇਹ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਨੇ ਆ। ਇਹ ਗੱਲ ਤੇ ਛੇ ਮਹੀਨੇ ਤੋਂ ਰਹਿ ਕੇ ਪਰਵਾਏ ਜਣੀਆਂ ਗੱਡੀਆਂ ਹੁਣ ਵਿਚਾਰੇ ਚੱਲਦੇ ਇਹਨਾਂ ਦੀ ਜ਼ਿੰਮੇ ਚੁੱਕਨੇ ਵੀ ਚਲੋ ਇਹ ਵਿਚਾਰੇ ਇਹਦੀ ਰੋਟੀ ਕਮਾ ਕੇ ਖਾਂਦੇ ਜਾ। ਲਗਭਗ 50 ਗੱਡੀਆਂ ਹੈਗੇ ਆ।